ਕੀ ਹਾਲ ਨੇ ਬਾਈ ਮਿੱਤਰੋ, ਠੀਕ ਹੋ ਨਾ? ਆਪਾਂ ਜਾਂਦੇ ਜੀ ਪਾਤੜਾਂ ਨੂੰ। ਇੱਥੇ ਨਾ ਰਾਸਤੇ 'ਚ ਜਦੋਂ ਪਾਤੜਾਂ ਜਾਂਦੇ, ਘਰਾਟ ਪਿੰਡ ਆਉਂਦਾ ਜੈਲਦਾਰ ਦਾ। ਕਹਿੰਦੇ ਜੈਲਦਾਰ, ਮੈਂ ਕਿਹਾ ਚੱਲ ਜੈਲਦਾਰ ਨੂੰ ਮਿਲ ਚੱਲਦੇ ਆ। ਅਸੀਂ ਜੈਲਦਾਰ ਦੇ ਘਰੇ ਗਏ, ਕਹਿੰਦੇ ਉਹ ਖੇਤ ਗਿਆ ਹੋਇਆ। ਮੈਂ ਸਾਲਾ ਖੇਤ ਕੀ ਕਰਨਾ ਫਿਰਦਾ, ਦੇਖਦੇ ਵੀ ਕੀ ਕਰਦਾ ਫਿਰਦਾ ਖੇਤ। ਆਪਾਂ ਖੇਤ ਚੱਲਦੇ ਆ। ਉਹ ਕਿਹੜੇ ਪਾਸੇ ਆ ਜਾ? ਉਹ ਪਰਲੇ ਪਾਸੇ ਆਣਾ ਨਾ। ਮੈਂ ਦੇਖਦਾ ਵੀ ਖੇਤ ਕਰਦਾ ਕੀ ਫਿਰਦਾ ਇਹ। ਮੈਨੂੰ ਲੱਗਦਾ ਆਹ ਨੀ ਫਿਰਦਾ, ਆਹ ਫਿਰਦਾ, ਆਹ ਫਿਰਦਾ ਜੈਲਦਾਰ। ਜੈਲਦਾਰ ਕਿਵੇਂ ਆ?
ਕੀ ਹਾਲ ਆ ਮਣੀ?
ਉਹ ਕਿਵੇਂ ਆ ਤੂੰ?
ਵਧੀਆ ਵਧੀਆ, ਹੋਰ ਬੇਟਾ?
ਤੂੰ ਦੱਸ ਕਿਵੇਂ ਆ?
ਵਧੀਆ, ਕਿੱਧਰ ਸਵਾਬ ਬਣ ਗਿਆ ਸੀ, ਗੇੜਾ ਮਾਰ ਲਿਆ ਕਿਵੇਂ?
ਮੈਂ ਪਹਿਲਾਂ ਮੈਂ ਅਗਲਾ ਫਿਰ ਆਪਾਂ ਕਰਦੇ ਆ ਗੱਲਬਾਤ।
ਠੀਕ ਹੈ।
ਹੋਰ ਫਿਰ ਜੈਲਦਾਰ?
ਹੋਰ ਵਧੀਆ ਮਣੀ, ਤੂੰ ਦੱਸ ਕਿਵੇਂ ਆ?
ਵਧੀਆ ਬਾਬਾ, ਤੂੰ ਦੱਸ ਕਿਵੇਂ ਤੂੰ ਫਿਰਦਾ?
ਘਰ ਪਰਿਵਾਰ ਕਿਵੇਂ ਆ ਸਾਰੇ? ਬਸ ਖੇਤ ਚੋਂ ਕੱਖ ਜੇ ਕੱਢੀ ਜਾਂਦੇ ਜੀਰੀ ਚੋਂ ਯਾਰ।
ਯਾਰ ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਪਹਿਲਾਂ, ਸਾਰਿਆਂ ਨੂੰ ਗੱਲ ਧਿਆਨ ਨਾਲ ਸੁਣਿਓ। ਕਈ ਨਾ ਕਬੱਡੀ ਤੋਂ ਆਪਾਂ ਦੇਖਦੇ ਹਾਂ ਵੀ ਅੰਗ ਪੈਰ ਪੂਰੇ ਨੇ, ਸਰੀਰ ਵਧੀਆ ਚੱਲਦਾ, ਉਹ ਮਾਂ ਦੇ ਪੁੱਤ ਮੰਗਦੇ ਫਿਰਦੇ ਆ।
ਹੂੰ
ਆਹ ਬਾਈ ਦੀ ਮੈਂ ਇੱਕ ਸਿਫਤ ਕਰਦਾ ਬਾਈ, ਦੇਖੋ ਯਾਰ ਹਨਾ ਵੀ ਬੰਦੇ ਦੇ ਇੱਕ ਬਾਂਹ ਨਹੀਂ ਹੈਗੀ, ਪਰ ਫੇਰ ਵੀ ਮਾਂ ਦਾ ਪੁੱਤ ਮ- ਪੂਰੀ ਮਿਹਨਤ ਕਰਦਾ।
ਹੂੰ
ਯਾਰ ਤਾਂ ਦੁਕਾਨ ਦਾ ਕੀ ਬਣਿਆ?
ਦੁਕਾਨ ਚੱਲੀ ਜਾਂਦੀ ਆ ਬਾਈ।
ਫਿਰ ਦੁਕਾਨ ਫਿਰ ਅੱਜ ਹੁਣ ਇੱਧਰ ਵੀ ਐਸਾ।
ਬਸ ਜਦੋਂ ਹੁਣ ਪਤਾ ਕੀ ਆ, ਆਪਣਾ ਜਿਵੇਂ ਮੰਨ ਕੇ ਚੱਲ ਟੂਰਨਾਮੈਂਟ ਚੱਲਦੇ ਨੇ, ਆਪਣਾ ਟਰਾਫੀਆਂ ਵਾਲਾ ਸਿਸਟਮ ਵੀ ਉਹਦੀ ਚੱਲਦਾ ਤੇ ਕਮੈਂਟਰੀ ਵਾਲਾ ਵੀ ਉਹਦੀ ਚੱਲਦਾ।
ਹਾਂ ਹਾਂ
ਜਦੋਂ ਆਪਾਂ ਫ੍ਰੀ ਟਾਈਮ ਹੁੰਦੇ ਹੈਗੇ, ਉਦੋਂ ਆਪਾਂ ਨਾ ਮੰਨ ਕੇ ਚੱਲ ਵੀ ਬਸ ਖੇਤ ਆ ਜਾਂਦੇ ਆ।
ਓਕੇ। ਹੂੰ ਇਹ ਜਗ੍ਹਾ ਇਹ ਜ਼ਮੀਨ ਆਪਣੀ ਆ?
ਨਹੀਂ, ਇਹ ਠੇਕੇ ਤੇ ਲਈ ਜਾ ਮੇਰੇ ਲਈ ਤਿੰਨ ਕੁ ਕਿੱਲੇ ਨੇ, ਉਹ ਸਾਹਮਣੇ ਮੋਟਰ ਆਪਣੀ।
ਅੱਛਾ। ਆਹ ਦੇਖੋ ਯਾਰ, ਬੰਦਾ ਮਿਹਨਤ ਕਸ ਬੰਦਾ ਇਹ, ਦੁਕਾਨ ਦਾ ਵੀ ਕੰਮ ਕਰਦਾ, ਖੇਤ 'ਚ ਵੀ ਕੰਮ ਕਰਦਾ।
ਤੇ
ਕਈ ਬੰਦੇ ਜਾਂ ਕਹਿ ਦਿੰਦੇ ਆ ਸਾਤੋਂ ਕੰਮ ਨਹੀਂ ਹੁੰਦਾ ਜੈਲਦਾਰ, ਇਹ ਕੀ ਕਹਿਣਾ ਚਾਹੁੰਦਾ ਇਹਨਾਂ ਬਾਰੇ ਤੂੰ?
ਬਾਈ ਮੈਨੂੰ ਲੱਖੀ ਲਹਿਰਾ ਕਹਿੰਦਾ ਹੁੰਦਾ ਸੀਗਾ ਆਪਣਾ ਭਾਈ, ਤੇ ਮੈਂ ਤਾਂ ਕਹਿੰਦਾ ਵੀ ਉਹ ਬੰਦੇ ਦੇ ਬੋਲ ਨੇ ਨਾ ਜਿਹੜੇ ਇੱਕ ਲੋਕ ਗੀਤਾਂ ਵਰਗੇ ਸੀਗੇ ਹਨਾ, ਉਹ ਸਦਾ ਹੀ ਜਿਉਂਦੇ ਰਹਿਣਗੇ।
ਹੂੰ।
ਤੇ ਉਹ ਬੰਦਾ ਕਹਿੰਦਾ ਹੁੰਦਾ ਸੀ, ਕਹਿੰਦਾ ਵੀ ਜੈਲਦਾਰ ਤੇ ਕਹਿੰਦਾ ਪ੍ਰਮਾਤਮਾ ਨੇ ਚਾਹੇ ਇੱਕ ਅੰਗ ਖੋਇਆ ਕਹਿੰਦਾ, ਪਰ ਕਹਿੰਦਾ ਜੈਲਦਾਰ ਕਹਿੰਦਾ ਦੂਣਾ ਹੋ ਗਿਆ। ਉਹਦੇ ਬੰਦੇ ਦੇ ਦਿੱਤੇ ਹੌਸਲੇ ਨਾਲ ਹੀ ਅੱਜ ਆ ਭੱਜੇ ਫਿਰੀ ਜਾਂਦੇ ਵੀ ਬਾਕੀ ਆਪਾਂ ਦੂਣੇ ਹੀ ਹੋ ਜਾਂਦੇ ਯਾਰ ਕੌਡੀ ਵਾਲੇ।
ਨਹੀਂ ਕਈ ਬੰਦੇ ਕਹਿੰਦੇ ਯਾਰ ਹਨਾ ਵੀ ਅਸੀਂ ਕੰਮ ਨਹੀਂ ਕਰਨ ਨੂੰ ਜੀ ਨਹੀਂ ਕਰਦਾ, ਪਰ ਮੈਂ ਇੱਕ ਮਿਸਾਲ ਵੀ ਦਿੰਦਾ ਇਹ ਬੰਦੇ ਦੀ ਯਾਰ ਵੀ ਹਨਾ ਬਾਬਾ, ਇੱਕ ਬੰਦੇ ਦੇ ਇੱਕ ਬਾਂਹ ਨਾ ਹੋਣ ਦੇ ਬਾਵਜੂਦ ਵੀ ਬੰਦਾ ਦੇਖੋ ਖੇਤਾਂ 'ਚ ਕੰਮ ਕਰਦਾ। ਇਹ ਫਿਰ ਕਿੱਥੇ ਤੱਕ ਆ ਜੈਲਦਾਰ ਜ਼ਮੀਨ ਤੇਰੀ?
ਵੀਰ ਆਪਣੇ ਉਹ ਸਾਹਮਣੇ ਮੋਟਰ ਹੈ ਜੀ ਬਈ, ਉਹ ਸਾਹਮਣੇ ਚੱਲੀ ਜਾਂਦੀ ਆ, ਉਹ ਬਾਈ ਯਾਰਾਂ ਦੇ ਖਿੱਚਦਾ ਆਪਣਾ, ਤੇ ਉਹਦੀ ਨਾਲ ਲੱਗਦੀ ਜ਼ਮੀਨ ਆ ਗਈ ਆਪਣੀ ਆ ਤਿੰਨ ਕੁ ਕਿੱਲੇ ਆ ਜਾ।
ਅੱਛਾ, ਚੱਲ ਫਿਰ ਅੱਜ ਤੇਰਾ ਜ਼ਮੀਨ ਜੀ ਕਰਨਾ ਜਾਇਜ਼ਾ ਤੇਰਾ, ਚੱਲ।
ਤੇ ਹੋਰ ਫਿਰ ਮਣੀ ਘਰ ਪਰਿਵਾਰ ਕਿਵੇਂ ਆ?
ਵਧੀਆ ਬਾਬਾ, ਤੂੰ ਦੱਸ ਕੀ ਬਣਦਾ?
ਜਮਾਂ ਨਜ਼ਾਰੇ ਨੇ ਪੂਰੇ ਜਮੇ।
ਮੈਂ ਤਾਂ ਮੈਨੂੰ ਤਾਂ ਇੰਜ ਮੰਗਦੇ ਸੀ ਦੁ- ਦੁਕਾਨ ਤੇ ਲਾ ਕੇ ਸੀ ਬੈਠਾ ਹੋਣਾ ਜੈਲਦਾਰ, ਮੈਨੂੰ ਇਹ ਨਹੀਂ ਪਤਾ ਸੀ ਵੀ ਖੇਤਾਂ 'ਚ ਫਿਰਦਾ ਉਹ।
ਨਾ ਨਾ, ਏਸੀ ਤਾਂ ਏਸੀ ਉਸੀ ਤਾਂ ਰਾਤ ਰੂਤ ਨੂੰ ਮਾੜਾ ਮੋਟਾ ਛੱਡ ਲਈਦਾ ਘਰੇ ਜਾ ਕੇ, ਨਹੀਂ ਤਾਂ ਖੇਤਾਂ 'ਚ ਹੀ ਹੁੰਦੇ ਆ ਵਾ।
ਅੱਛਾ,
ਹੂੰ
ਜਦੋਂ ਜਦੋਂ ਫ੍ਰੀ ਸੀਜ਼ਨ ਦਾ ਫਿਰ ਆਹ ਜ਼ਮੀਨ ਲੈ ਲੈਣਾ ਠੇਕੇ ਤੇ।
ਹਾਂ ਬਾਈ।
ਚੱਲ ਵਧੀਆ ਯਾਰ, ਇਹ ਵੀ ਬਾਈ ਦੇਖੋ ਯਾਰ ਇੱਕ ਹਨਾ ਮਿਹਨਤ ਕਸ ਬੰਦਾ ਹੈ।
ਤੇ
ਦੇਖੋ ਇਹ ਜੇ ਜਿਵੇਂ ਕਹਿੰਦਾ ਵੀ ਕਿਤੋਂ ਮੰਗ ਕੇ ਨਹੀਂ ਖਾਂਦਾ, ਆਪਦੀ ਮਿਹਨਤ ਕਰਦਾ। ਇਹ ਬੰਦੇ ਨੇ ਤੇ ਬੰਦੇ ਨੂੰ ਸਲਾਮ ਆ ਬਾਈ। ਇਦਾਂ ਦੀ ਵੀਡੀਓ ਨਾ ਸ਼ੇਅਰ ਕਰ ਦਿਆ ਕਰੋ। ਸਾਡੇ ਕਬੱਡੀ ਵਾਲਿਆਂ ਨੂੰ ਬਹੁਤ ਘਾ ਵਿੱਚ ਦੇਖਿਆ ਸੀ, ਕਬੱਡੀ ਵਾਲੇ ਸਾਡੇ ਵਿੱਚ ਬਹੁਤ ਮੰਗ ਤੇ ਬਣਦੇ ਆ ਬਾਈ। ਪਰ ਬਾਈ ਇਹ ਬੰਦਾ ਇੱਕ ਮਿਸਾਲ ਬਣਿਆ, ਮੈਂ ਕਹਿ ਸਕਦਾ ਵੀ ਇਹ ਬੰਦਾ ਇੱਕ ਮਿਸਾਲ ਬਣਿਆ ਸਾਰੇ ਬੰਦਿਆਂ ਦੀ ਵੀ ਯਾਰ ਬੰਦੇ ਦੇ ਬਾਂਹ ਨਹੀਂ ਹੈਗੀ ਫਿਰ ਵੀ ਕੰਮ ਕਰਦਾ, ਕਿਤੇ ਮੰਗ ਕੇ ਨਹੀਂ ਖਾਂਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਬਾਕੀ ਪਤਾ ਕੀ ਆ ਮਣੀ, ਕੰਮ ਆ ਨਾ ਜਿਹੜਾ ਯਾਰ ਬੰਦੇ ਦਾ ਕਰਮ ਆ।
ਹੂੰ ਹਾਂ।
ਜੇ ਬੰਦਾ ਆਪਦੇ ਕਰਮ ਤੋਂ ਭੱਜ ਗਿਆ ਫਿਰ ਉਹ ਬੰਦਾ ਮੈਂ ਕਹਿੰਦਾ ਬੰਦੀ ਨਹੀਂ।
ਹੂੰ ਓਕੇ।
ਬਾਕੀ ਦੂਸਰਾ ਨੰਬਰ, ਬੰਦਾ ਜੇ ਮਿਹਨਤ ਕਰੂਗਾ ਉਹ ਬੰਦਾ ਆਟੋਮੈਟਿਕ ਹੀ ਕਬੀਲਦਾਰ ਹੋ ਜਾਂਦਾ। ਜਦੋਂ ਮੰਨ ਕੇ ਚੱਲ ਜੇ ਕੋਈ ਜੇ ਕਿਸੇ ਬੰਦੇ ਨੇ ਕੋਈ ਕੰਮ ਕੋਈ ਕਰਨਾ ਨਹੀਂ, ਠੀਕ ਆ, ਉਹਦਾ ਕਿਹੜਾ ਦੇਣੇ ਲੈਣੇ ਵਾਲੇ ਨਹੀਂ ਪਤਾ ਗੇਟ 'ਚ ਖੜੇ ਰਹਿਣ, ਫਿਰ ਉਹਦਾ ਕੀ ਫਾਇਦਾ ਵੀ ਇਹੋ ਜਿਹੀ ਜ਼ਿੰਦਗੀ ਜਿਉਣ ਦਾ। ਤੇ ਆ ਮੈਂ ਕਹਿੰਦਾ ਆਪਾਂ ਬਾਬੇ ਦੀ ਕਿਰਪਾ ਨਾਲ ਪੂਰੇ ਸੰਤੁਸ਼ਟ ਆ ਆਪਣੀ ਜ਼ਿੰਦਗੀ 'ਚ, ਪੂਰੇ ਨਜ਼ਾਰੇ ਨੇ ਬਾਈ।
ਨਜ਼ਾਰੇ ਲੈਣਾ। ਕਬੱਡੀ ਤੋਂ ਸੰਤੁਸ਼ਟ ਆ ਤੂੰ?
ਚਾਹੇ ਬਾਬਾ ਨਾਨਕ ਕੀ ਆਪਾਂ ਨੂੰ, ਚਾਹੇ ਰੱਬ ਆਪਾਂ ਨੂੰ ਅੱਜ ਚੱਕ ਲੇ, ਆਪਾਂ ਨੂੰ ਕੋਈ ਉਹ ਨਹੀਂ ਸ਼ਿਕਵਾ ਹੈਗਾ ਜ਼ਿੰਦਗੀ ਨਾਲ।
ਹੂੰ।
ਬੇਸ਼ੱਕ ਪ੍ਰਮਾਤਮਾ ਨੇ ਮੈਂ ਕਹਿੰਦਾ ਵੀ ਮੈਨੂੰ ਇੱਕ ਅੰਗ ਮੈਨੂੰ ਘੱਟ ਦਿੱਤਾ, ਪਰ ਮੈਨੂੰ ਇਹੋ ਜਿਹੇ ਗੁਣ ਦੇ ਦੇ ਕੌਡੀ 'ਚ ਆ ਕੇ ਮੈਨੂੰ ਇਹੋ ਜਿਹਾ ਸਕੂਨ ਮਿਲ ਗਿਆ। ਪ੍ਰਮਾਤਮਾ ਨੇ ਇਹੋ ਜਿਹੇ ਗੁਣ ਦੇ ਕੇ ਭੇਜਤਾ ਆਪਾਂ ਨੂੰ ਵੀ ਆਪਾਂ ਯਾਰ ਆਪਦੀ ਜ਼ਿੰਦਗੀ 'ਚ ਨਜ਼ਾਰੇ ਲੈਂਦੇ ਹਾਂ ਪੂਰੇ।
ਕਈ ਬੰਦੇ ਕਹਿੰਦੇ ਆ ਸਾਨੂੰ ਕਬੱਡੀ ਨੇ ਕੋਈ ਦਿੱਤਾ ਨਹੀਂ, ਉਹਦੇ ਬਾਰੇ ਗੱਲ ਤੇਰੀ ਕੀ ਵਿਚਾਰ ਆ?
ਉਹਨਾਂ ਨੂੰ ਬਾਈ ਪਤਾ ਕਿਉਂ ਨਹੀਂ ਦਿੱਤਾ? ਉਹਨਾਂ ਦੀ ਸੋਚ ਮਾੜੀ ਆ, ਉਹਨਾਂ ਨੂੰ ਤਾਂ ਨਹੀਂ ਦਿੱਤਾ। ਜੇ ਬੰਦਾ ਕੌਡੀ ਦੇ ਵਿੱਚ ਸੱਚੇ ਦਿਲੋਂ ਆਊਗਾ ਨਾ, ਜੇ ਤਾਂ ਮਣੀ ਚਾਹੇ ਤੂੰ ਆ ਚਾਹੇ ਮੈਂ ਆ, ਜੇ ਬੰਦਾ ਆਪ ਆਪੋ ਆਪਦੇ ਢਿੱਡ ਨੂੰ ਭੱਜੂਗਾ ਨਾ, ਉਹ ਬੰਦਾ ਹਮੇਸ਼ਾ ਫੇਲ ਹੋਊਗਾ। ਜਦੋਂ ਬੰਦਾ ਕਿਸੇ ਬਾਰੇ ਸੋਚਦਾ ਵੀ ਯਾਰ ਹੁਣ ਮੈਂ ਆ, ਮੈਂ ਕਈ ਵਾਰੀ ਜੇ ਕਿਸੇ ਜਿਵੇਂ ਤੂੰ ਮਾਤਾ ਨੂੰ ਪੁੱਛ ਕੇ ਦੇਖੀ ਤੂੰ ਕਦੇ ਮੇਰੀ ਨੂੰ, ਮੈਂ ਜੇ ਕਿਸੇ ਗਰੀਬ ਘਰ ਦੀ ਕੁੜੀ ਦੇ ਵਿਆਹ ਵਗ ਜਾ, ਨਹੀਂ ਪਤਾ ਮੈਂ ਕਿੰਨੇ ਪੈਸੇ ਖਰਚ ਕਰਿਆ ਮੈਂ ਉੱਥੇ, ਜਾਂ ਇਹ ਨਹੀਂ ਪਤਾ ਮੈਂ ਟੂਰਨਾਮੈਂਟ ਤੇ ਮੈਂ ਬਹੁਤ ਇਹੋ ਜਿਹੀਆਂ ਟੀਮਾਂ ਨੇ ਜਿਹਨਾਂ ਦੀਆਂ ਐਂਟਰੀਆਂ ਫੀਸਾਂ ਆਪਦੀਆਂ ਜੇਬਾਂ ਚੋਂ ਭਰੀਆਂ ਨੇ, ਪਰ ਪਰਮਾਤਮਾ ਓਨਾ ਹੀ ਦੇਈ ਜਾਂਦਾ ਬਈ ਆਪਾਂ ਨੂੰ।
ਪਰਮਾਤਮਾ ਦਿੰਦਾ ਜੇ।
ਆ ਜਾ ਚੱਲਦੇ ਆ ਉੱਧਰ ਨੂੰ। ਤੇ ਵਧੀਆ ਮੈਂ ਕਹਿੰਦਾ ਵੀ ਫੁੱਲ ਨਜ਼ਾਰੇ ਲੈਂਦੇ ਆ ਬਾਈ ਨਾਲ।
ਅਸੀਂ ਜਾਂਦੇ ਸੀ ਪਾਤੜਾਂ ਨੂੰ, ਮਾਂ ਜਾ ਜੈਲਦਾਰ ਨੂੰ ਮਿਲ ਲਈਏ।
ਹੂੰ।
ਉਹ ਸਾਨੂੰ ਕੀ ਪਤਾ ਮਾਂ ਦਾ ਜੈਲਦਾਰ ਨੇ ਤਾਂ ਘਰੇ ਮਾਂ ਦਾ ਪਤਾ ਨਹੀਂ ਦੁਕਾਨ ਤੇ ਹੋਵੇ, ਉਹ ਦੁਕਾਨ ਦੇ ਕਿੱਧਰ ਹੀ ਬੰਦ ਪਈ ਆ। ਬਾਈ ਇਦਾਂ ਦੀ ਵੀਡੀਓ ਨਾ ਯਾਰ ਸ਼ੇਅਰ ਕਰਿਆ ਕਰੋ, ਕਿਉਂਕਿ ਇਦਾਂ ਦੀ ਵੀਡੀਓ ਨਾ ਕਿਸੇ ਬੰਦੇ ਕਿਸੇ ਨਾ ਕਿਸੇ ਬੰਦੇ ਨੂੰ ਜਜ਼ਬਾ ਦੇ ਸਕਦੀ ਹੈ।
ਦੁਕਾਨ।
ਕਿਉਂਕਿ ਕਈ ਬੰਦੇ ਸੋਚਦੇ ਹੁੰਦੇ ਆ ਵੀ ਬਾਈ ਮੇਰੇ ਕੋਲੇ ਕੰਮ ਨਹੀਂ, ਜਾਂ ਮੈਂ ਕੋਈ ਕੰਮ ਨਹੀਂ ਕਰ ਸਕਦਾ, ਜਾਂ ਮੈਂ ਕਿੱਧਰ ਨੂੰ ਜਾਵਾਂ। ਪਰ ਇਹ ਬੰਦੇ ਨੇ ਦੱਸਤਾ ਵੀ ਯਾਰ ਜੇ ਮੇਰੇ ਕੋਲੇ ਇੱਕ ਅੰਗ ਰੱਬ ਨੇ ਮੇਰੇ ਤੋਂ ਖੋਹ ਲਿਆ, ਪਰ ਰੱਬ ਨੇ ਇਹਨੂੰ ਜਜ਼ਬਾ ਏਡਾ ਦੇਤਾ ਵੀ ਆਪਦੇ ਜਜ਼ਬੇ ਨੂੰ ਚੱਕੀ ਫਿਰਦਾ ਹੈ।
ਹੂੰ।
ਹੋਰ ਕੋ ਕਹਿਣਾ ਚਾਹਣਾ ਤੂੰ ਕਬੱਡੀ ਵਾਲਿਆਂ ਨੂੰ?
ਬਾ ਨਜ਼ਾਰੇ ਆ ਬਾਈ। ਬਾਕੀ ਕੌਡੀ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਇੱਕ ਇਹ ਵੀ ਬਾਈ ਜੇ ਮੈਂ ਮਿਹਨਤ ਕਰ ਸਕਦਾ ਨਾ ਤਾਂ ਕੋਈ ਵੀ ਕਰ ਸਕਦਾ। ਤੇ ਬਾਕੀ ਰਹੀ ਗੱਲ ਸਿਰਫ ਅਗਲਾ ਕਹਿ ਜਾਂਦਾ ਵੀ ਯਾਰ ਬੋਲਣਾ, ਬਾਕੀ ਬੋਲਣਾ ਵੀ ਸੌਖਾ ਨਹੀਂ ਹੈਗਾ। ਸਾਡੀ ਕਮੈਂਟਰੀ ਵਾਲਾ ਸਿਸਟਮ ਆ ਜਿਹੜਾ, ਉਹ ਵੀ ਪੂਰਾ ਔਖਾ ਕੰਮ ਆ। ਪਰ ਜੇ ਉਹਦੇ ਹਿਸਾਬ ਨਾਲ ਜੇ ਗੱਲ ਕਰੀਏ ਤਾਂ ਆਹ ਕੰਮ ਉਹਦੇ ਨਾਲ ਵੀ ਔਖਾ ਜਿਹੜਾ ਹੁਣ ਤੇ ਜੀਰੀ ਚ ਕੱਖ ਕੱਢਣੇ ਕਿਹੜਾ ਸੌਖੇ ਆ ਹਨਾ। ਤੇ ਮੰਨ ਕੇ ਚੱਲ ਵੀ ਵੀ ਯਾਰ ਜੇ ਕੌਡੀ ਦੇ ਵਿੱਚ ਆ ਕੇ ਮੈਂ ਬਹੁਤ ਕੁਝ ਖੱਟਿਆ, ਮਿਹਨਤ ਵੀ ਕਰਨੀ ਸਿੱਖ ਗਿਆ ਕੌਡੀ 'ਚ ਆ ਕੇ। ਤੇ ਬਾਕੀ ਰਹੀ ਗੱਲ ਆ, ਪ੍ਰਮਾਤਮਾ ਨੇ ਉਹ ਰੰਗ ਭਾਗ ਲਾਤੇ ਆ। ਜੇ ਮੈਂ ਇੱਕ ਗੱਲ ਕਹਿਣਾ ਮਣੀ, ਮੇਰੇ ਘਰ ਦੇ ਹਾਲਾਤ ਨਾ ਇਹੋ ਜਿਹੇ ਸੀਗੇ ਵੀ ਚਲੋ ਤੁਸੀਂ ਆਏ ਹੋ ਨਾ, ਇੱਕ ਸਬੱਬ ਬਣ ਗਿਆ ਗੱਲਾਂ ਕਰਨ ਦਾ। ਮੇਰੇ ਘਰ ਦੇ ਹਾਲਾਤ ਇਹੋ ਜਿਹੇ ਸੀ, ਮੈਂ ਸਾਈਕਲ ਵੀ ਨਗਦ ਨਹੀਂ ਲੈ ਸਕਦਾ ਸੀ। ਮੈਂ ਅਖਬਾਰ ਵੰਡਣ ਲੱਗਿਆ, ਉਰੇ ਸਾਡੇ ਸੋਲਰ ਘਰਾਟ 'ਚ ਅਖਬਾਰ ਆਉਂਦੇ ਹੁੰਦੇ ਸੀਗੇ। ਮੈਂ ਉਹ ਅਖਬਾਰ ਵੰਡਣ ਲੱਗਿਆ ਨਾ ਜਦੋਂ, ਉਦੋਂ ਮੈਂ ਸਾਈਕਲ ਵੀ ਜਾਣੀ ਕਿ ਮੈਂ ਪੈਂਤੀ ਸੌ ਰੁਪਏ ਦਾ ਸਾਈਕਲ ਮੈਨੇ ਦੋ ਵਾਰੀ 'ਚ ਪੈਸੇ ਦਿੱਤੇ ਆ, ਕਿਸ਼ਤਾਂ ਤੇ ਲੈਤਾ ਸੀ ਜਾਣੀ ਕਿ।
ਅੱਜ ਤੇਰੇ ਤੇ ਪ੍ਰਮਾਤਮਾ ਦੀ ਮਿਹਰ ਆ, ਤੂੰ ਗੱਡੀਆਂ ਵਾਲਾ ਹੋ ਗਿਆ।
ਮੈਂ ਕਹਿੰਦਾ ਬਾਬੇ ਦੀ ਫੁੱਲ ਕਿਰਪਾ ਬਾਈ ਅੱਜ ਦੇ ਟਾਈਮ 'ਚ।
ਓਕੇ।
ਕਬੱਡੀ ਵਾਲਿਆਂ ਨੇ ਤਿੰਨ ਮੋਟਰਸਾਈਕਲ ਦੇ ਦਿੱਤੇ ਹੁਣ ਤੱਕ ਹੈ, ਦੋ ਗੱਡੀਆਂ ਦੇ ਦਿੱਤੀਆਂ, ਇੱਕ ਚਲੋ ਆਪਦੀ ਹੈਗੀ ਤੇ ਇੱਕ ਕਬੱਡੀ ਵਾਲਿਆਂ ਨੇ ਦੇ ਦਿੱਤੀ। ਤੇ ਹੁਣ ਵੀ ਆਪਾਂ ਚੱਲਦੇ ਆ ਘਰੇ, ਤੈਨੂੰ ਦਿਖਾਉਣਾ ਆਪਾਂ ਵਧੀਆ ਜਾਣੀ ਕਿ ਸੈੱਟ ਆ।
ਚੱਲ ਯਾਰ, ਜੋ ਵੀ ਦੇਖੋ ਸਿਆਣੇ ਕਹਿੰਦੇ ਵੀ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਮਿਹਨਤ ਦਾ ਫਲ ਮਿਲਦਾ ਹੀ ਮਿਲਦਾ। ਇਹ ਮੰਨਦਾ ਤੂੰ?
ਹੂੰ ਹੂੰ ਬਿਲਕੁਲ ਬਾਈ ਮੰਨਦੇ ਆ।
ਹਨਾ, ਕਈ ਬੰਦੇ ਹੁੰਦੇ ਆ ਯਾਰ ਵੀ ਬਾਬੇ ਮੈਂ ਐ ਨਹੀਂ ਕਰ ਸਕਦਾ, ਮੈਂ ਤੋਂ ਐ ਨਹੀਂ ਹੋਣਾ, ਮੈਂ ਤੋਂ ਇਹ ਨਹੀਂ ਹੋਣਾ।
ਹੂੰ
ਬਾਈ ਅਸੀਂ ਇਹ ਇੱਕ ਨਾ ਅੱਜ ਮੈਂ ਜੋ ਜੈਲਦਾਰ ਨਾਲ ਗੱਲ ਹੋਈ ਆ, ਚਲੋ ਮੈਂ ਇੱਕ ਬੰਦਾ ਹੈ, ਮੈਂ ਪਹਿਲਾਂ ਗਰਾਊਂਡ 'ਚ ਦੇਖਿਆ ਸੀ, ਜਾਂ ਮੈਂ ਗਰਾਊਂਡ ਦੇਖਿਆ ਜਾਂ ਮੈਂ ਦੁਕਾਨ ਤੇ ਦੇਖਿਆ ਸੀ, ਪਰ ਅੱਜ ਮੈਂ ਇਹ ਬੰਦਾ ਜਿਵੇਂ ਦੱਸਦਾ ਵੀ ਮੈਂ ਜਗ੍ਹਾ ਮੈਂ ਜ਼ਮੀਨ ਲਈ ਆ, ਤਿੰਨ ਕਿੱਲੇ ਠੇਕੇ ਤੇ ਲਈ ਆ। ਯਾਰ ਇਹ ਬੰਦੇ ਨੂੰ ਨਾ ਮੈਂ ਇੱਕ ਸਲਾਮ ਕਰਦਾ ਵੀ ਯਾਰ ਬੰਦੇ ਦਾ ਕਿੱਡਾ ਹੌਸਲਾ ਦੇਖੋ ਯਾਰ। ਸਾਡੇ ਬੰਦਿਆਂ ਦੇ ਕਈਆਂ ਦੇ ਦੋ ਦੋ ਹੱਥ ਹੁੰਦੇ ਆ, ਉਹ ਤਾਂ ਨਹੀਂ ਕੰਮ ਕਰਕੇ ਖੁਸ਼ ਵੀ ਕੀ ਕਰਾਂਗੇ ਯਾਰ, ਆਰਾਮ ਨਾਲ ਏਸੀ 'ਚ ਪਏ ਰਹਿੰਦੇ ਆ। ਪਰ ਇਹ ਬੰਦੇ ਨੇ ਅੱਜ ਸਾਬਤ ਕਰਤਾ ਯਾਰ ਬਾਬੇ ਵੀ ਜੇ ਕਿਸੇ ਦੇ ਕੱਧਾ, ਕਈ ਵਾਰੀ ਹੁੰਦਾ ਨਾ ਪਰਮਾਤਮਾ, ਸਿਆਣੇ ਕਹਿੰਦੇ ਹੁੰਦੇ ਆ ਵੀ ਜੇ ਕਦੇ ਕੱਧਾ ਅੰਗ ਨਹੀਂ ਵੱਧ ਘੱਟ ਹੁੰਦਾ ਨਾ ਪਰਮਾਤਮਾ। ਹਾਂ ਵੀ ਜੈਲਦਾਰਾ, ਕਬੱਡੀ ਬਾਰੇ ਕੋਈ ਕਹਿਣਾ ਚਾਹੁੰਦਾ ਤੂੰ?
ਕਬੱਡੀ ਬਾਰੇ ਵੀਰੇ ਮੇਰਾ ਇੱਕੋ ਹੀ ਵਿਚਾਰ ਆ। ਕਬੱਡੀ ਨੇ ਨਾ, ਮੈਂ ਕਹਿੰਦਾ ਵੀ ਜਿਵੇਂ ਇੱਕ ਦਿਨ ਬਾਈ ਰੁਪਿੰਦਰ ਜਲਾਲ ਖੜਾ ਗੱਲਾਂ ਕਰਦਾ ਸੀਗਾ ਤੇ ਸਾਰੇ ਚੱਲ ਆਪਣੇ ਸੀਨੀਅਰ ਪਲੇਅਰ ਵੀ ਖੜੇ ਸੀਗੇ, ਉਹ ਕਹਿੰਦਾ ਵੀ ਜਿਹੜਾ ਕਬੱਡੀ ਵਾਲਾ ਬੰਦਾ ਨਾ, ਉਹ ਚਾਹੇ ਉਹਦੇ ਲਈ ਖੁੱਡ ਜ਼ਮੀਨ ਦਾ ਨਾ ਹੋਵੇ, ਪਰ ਉਹ ਵੀਹ ਵੀਹ ਕਿੱਲਿਆਂ ਵਾਲੇ ਬੰਦਿਆਂ ਵਾਂਗੂ ਜਾਣੀ ਕਿ ਵੀ ਨਜ਼ਾਰੇ ਲੈਂਦਾ। ਬਾਕੀ ਗੱਲ ਸਹੀ ਆ ਯਾਰ, ਆਪਾਂ ਵੀ ਉਹ ਵੀਹ ਕਿੱਲਿਆਂ ਵਾਲੇ ਵਾਂਗੂ ਨਜ਼ਾਰੇ ਲੈਂਦੇ ਆ ਆਪਣੀ ਜ਼ਿੰਦਗੀ ਦੇ, ਹਨਾ। ਤੇ ਬਹੁਤ ਘੈਂਟ ਆ। ਬਾਕੀ ਕਬੱਡੀ ਵਾਲਿਆਂ ਨੇ ਯਾਰ ਵੀ ਕਬੱਡੀ ਨੇ ਬਹੁਤ ਕੁਝ ਦਿੱਤਾ ਯਾਰ ਮਣੀ। ਬਾਕੀ ਰਹੀ ਗੱਲ ਜਿਵੇਂ ਮੇਰੇ ਐਨ ਆਰ ਆਈ ਭਰਾ ਨੇ, ਜਿਹੜੀ ਗੱਲ ਮੈਂ ਰਾਤ ਨੂੰ ਸੁਪਨੇ 'ਚ ਵੀ ਸੋਚ ਲੈਣਾ, ਮੇਰੀ ਸਵੇਰ ਨੂੰ ਪੂਰੀ ਕਰ ਦਿੰਦੇ ਆ। ਤੇ ਬਾਕੀ ਕਬੱਡੀ ਵਾਲਿਆਂ ਨੇ ਜਿਹੜੇ ਬਈ ਕਬੱਡੀ ਖੇਡਦੇ ਆ ਜਾਂ ਕਬੱਡੀ ਬੋਲਦੇ ਆ ਜਾਂ ਕਬੱਡੀ ਖੜਾਉਂਦੇ ਆ ਸਾਡੇ ਅੰਪਾਇਰ ਰੈਫਰੀ ਹਨਾ, ਜਾਂ ਜਿਹੜੇ ਕਬੱਡੀ ਕਰਾਉਂਦੇ ਆ, ਮੈਂ ਤਾਂ ਕਹਿੰਦਾ ਵੀ ਪ੍ਰਮਾਤਮਾ ਦੇ ਚਰਨਾਂ 'ਚ ਮੇਰੀ ਅਰਦਾਸ ਹੈ ਵੀ ਪ੍ਰਮਾਤਮਾ ਯਾਰ ਉਹਨਾਂ ਦੇ ਘਰ ਐਨ ਖੁਸ਼ੀਆਂ ਨਾਲ ਭਰ ਦੇ, ਉਹ ਉਹਨਾਂ ਦੇ ਹਰ ਇੱਕ ਖੁਸ਼ੀ ਹੈ ਜਿਹੜੀ ਉਹਨਾਂ ਦੇ ਯਾਨੀ ਕਿ ਵੀ ਨਸੀਬ 'ਚ ਲਿਖ ਦੇ ਪ੍ਰਮਾਤਮਾ। ਆਪਣੀ ਇਹੀ ਸੋਚ ਆ। ਬਾਕੀ ਮਣੀ ਤੂੰ ਆਇਆ, ਤੇਰਾ ਧੰਨਵਾਦ ਮੇਰੀ ਜਾਨ। ਬਾਕੀ ਚੱਲਦੇ ਆਪਾਂ ਘਰੇ ਹਨਾ, ਪਹਿਲਾਂ ਚਾਹ ਦਾ ਕੱਪ ਸਾਂਝਾ ਕਰਦੇ ਆ, ਫੇਰ ਕਰਦੇ ਆ ਗੱਲਾਂ ਬਾਤਾਂ ਬਾਈ।
ਭਾਈ ਵੀਡੀਓ ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਠੀਕ ਆ, ਲਾਈਕ ਕਮੈਂਟ ਸ਼ੇਅਰ ਕਰਿਓ, ਕਿਉਂਕਿ ਯਾਰ ਇਦਾਂ ਦੇ ਜਿਹੜੇ ਜੱਜ ਵਾਲੇ ਬੰਦੇ ਹੁੰਦੇ ਉਹਨਾਂ ਨੂੰ ਸਲਾਮ ਹੁੰਦਾ। ਇਦਾਂ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ ਜੇ ਸਾਡੀ ਵੀਡੀਓ ਵਧੀਆ ਲੱਗੀ। ਜੈਲਦਾਰਾ ਜਾਂਦੇ ਜਾਂਦੇ ਕੁਝ ਕਹਿਣਾ ਚਾਹਣਾ ਦਰਸ਼ਕਾਂ ਦੇ ਕਬੱਡੀ ਵਾਲਿਆਂ ਨੂੰ?
ਬਾਕੀ ਵੀਰੇ ਕਬੱਡੀ ਵਾਲਿਆਂ ਦਾ ਆਪਾਂ ਤਾਂ ਕੋਈ ਬਾਹਲੇ, ਮੈਂ ਤਾਂ ਨਾ ਤਾਂ ਕੋਈ ਬਾਹਲਾ ਪੜ੍ਹਿਆ ਲਿਖਿਆ ਬੰਦਾ, ਨਾ ਕੋਈ ਮੈਂ ਬਾਹਲਾ ਕਬੱਡੀ 'ਚ ਗੜਿਆ ਹੋਇਆ ਹਨਾ। ਮੈਂ ਪਰ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਇੱਕ ਤਾਂ ਕੌਡੀ ਸਮੇਂ 'ਚ ਕਰ ਲਓ ਤੇ ਦੂਸਰਾ ਨੰਬਰ ਕੌਡੀ ਦੇ ਵਿੱਚ ਅਨੁਸ਼ਾਸਨ ਬਣਾ ਲਓ।
ਜਿਵੇਂ ਹੁਣ ਅਸੀਂ ਸੰਗਰੂਰ ਕਬੱਡੀ ਲੀਗ ਚਲਾਈ ਆ ਹਨਾ, ਚਲੋ ਸਾਰੇ ਬੰਦਿਆਂ ਦਾ, ਇਲਾਕੇ ਭਰ ਦੇ ਬੰਦਿਆਂ ਦਾ, ਸਾਰਿਆਂ ਦਾ ਸਹਿਯੋਗ ਮਿਲ ਰਿਹਾ, ਪਰ ਉਹਦੇ 'ਚ ਵੀ ਖਿਡਾਰੀ ਨੇ ਜਿਹੜੇ ਬਹੁਤ ਤੰਗ ਕਰਦੇ ਆ ਕਦੇ ਕਦੇ, ਟਾਈਮ ਦੇ ਨਹੀਂ ਆਉਣਾ। ਅਸੀਂ ਬਥੇਰਾ ਪਾਰਟੀਸਪੇਟ ਕੱਟ ਕੱਟ ਕੇ ਦੇਖ ਲਿਆ, ਪਰ ਠੀਕ ਆ ਚਲੋ, ਬਾਕੀ ਅਨੁਸ਼ਾਸਨ ਆਹੀ ਆ ਵੀ ਅਨੁਸ਼ਾਸਨ ਤੇ ਯਾਰ ਬਾਕੀ ਉਹਦਾ ਕਹਿਣਾ ਫਿੱਟ ਆ ਕੰਮ ਕਹਾਣੀ। ਬਸ ਮੈਂ ਜਮੀ ਐਂਡ ਆਫ ਜਿਹੜੀ ਮੈਂ ਕਹਿ- ਕਹਿਣੀ ਚਾਹੁੰਦਾ ਸੀ ਉਹ ਕਹਿ ਗਿਆ, ਬਸ ਹੁਣ ਤੁਸੀਂ ਆਪ ਹੀ ਸਮਝ ਲਿਓ।
ਲੈ ਬਾਈ ਸਾਰਾ ਧੰਨਵਾਦ ਜੈਲਦਾਰ ਤੇਰਾ, ਧੰਨਵਾਦ ਬਾਈ ਤੂੰ ਟਾਈਮ ਦਿੱਤਾ।
Thank you ਵੀਰੇ।
ਪਰ ਸਾਨੂੰ ਅਸੀਂ ਮੈਂ ਮੈਂ ਸੋਚਦਾ ਸੀ ਵੀ ਜੈਲਦਾਰ, ਲੋਕ ਕਹਿੰਦੇ ਆ ਨਾ ਵੀ ਕਈ ਬੰਦੇ ਕਬੱਡੀ ਵਾਲੇ ਕੰਮ ਨਹੀਂ ਕਰਦੇ, ਬਾਈ ਆ ਦੇਖ ਲਓ ਯਾਰ, ਐਂ ਕੰਮ ਐ ਹੁੰਦੀਆਂ ਨੇ ਮਿਹਨਤਾਂ ਬਾਈ, ਜਿਵੇਂ ਕਹਿੰਦੇ ਨੇ ਵੀ ਐ ਹੁੰਦੀਆਂ ਨੇ ਮਿਹਨਤਾਂ।
ਸਹੀ ਗੱਲ,
ਘਰੇ ਰਜਾਈ 'ਚ ਬਹਿ ਕੇ ਕਮੈਂਟ ਕਰਨਾ ਸੌਖਾ ਹੈ, ਆ ਕੇ ਦੇਖੋ ਇਹ ਚੀਜ਼ਾਂ 'ਚ।
ਸਹੀ ਗੱਲ ਆ ਆਪਣੀ।
ਕਿਉਂ ਜੈਲਦਾਰ, ਓਕੇ ਆ?
ਸਹੀ ਗੱਲ ਆ, ਓਕੇ ਆ ਬਾਈ ਜਾਨ ਮੇਰੀ।
ਧੰਨਵਾਦ ਮੇਰਾ ਭਰਾ।
ਓਕੇ ਬਾਈ, ਲਵ you.